ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਵਿਆਕਰਨ ਦੇ ਤਿੰਨ ਅੰਗਾਂ ਬਾਰੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਚੁੱਕੇ, ਧੁਨੀ ਬੋਧ, ਸ਼ਬਦ ਬੋਧ ਤੇ ਅਰਥ ਬੋਧ। ਅੱਜ ਦੀ ਵੀਡੀਓ ਵਿੱਚ ਵਾਕ ਬੋਧ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਾਂਗੀ, ਜਿਸ ਵਿੱਚ ਵਾਕ ਕਿਸ ਨੂੰ ਕਹਿੰਦੇ ਨੇ ਤੇ ਕਿੰਨੀ ਤਰ੍ਹਾਂ ਦੇ ਹੁੰਦੇ ਹਨ। ਵਿਆਕਰਨ ਦੇ ਜਿਸ ਭਾਗ ਵਿੱਚ ਵਾਕ ਉਤਪਤੀ, ਵਾਕ ਰਚਨਾ, ਵਾਕ ਵਟਾਂਦਰਾ, ਵਾਕ ਵੰਡ ਤੇ ਵਿਸ਼ਰਾਮ ਚਿੰਨ੍ਹਾਂ ਬਾਰੇ ਗਿਆਨ ਪ੍ਰਾਪਤ ਹੁੰਦਾ ਹੈ, ਉਸ ਨੂੰ ਵਾਕ ਬੋਧ ਕਹਿੰਦੇ ਹਨ। ਭਾਵ ਵਿਆਕਰਨ ਦਾ ਜੋ ਭਾਗ ਸਿਰਫ ਵਾਕਾਂ ਬਾਰੇ ਗੱਲ ਕਰਦਾ ਹੈ। ਵਾਕ ਦੋ ਜਾਂ ਦੋ ਤੋਂ ਜ਼ਿਆਦਾ ਸ਼ਬਦਾਂ ਦੇ ਮੇਲ ਤੋਂ ਵਾਕ ਬਣਦਾ ਹੈ। ਦੋ ਜਾਂ ਦੋ ਤੋਂ ਜ਼ਿਆਦਾ ਸ਼ਬਦਾਂ ਦੇ ਮੇਲ ਤੋਂ ਵਾਕ ਬਣਦਾ ਹੈ। ਬਣਤਰ ਦੇ ਤੌਰ ਤੇ ਵਾਕ ਤਿੰਨ ਤਰ੍ਹਾਂ ਦੇ ਹੁੰਦੇ ਹਨ। ਕਿਵੇਂ ਬਣਦੇ ਹਨ? ਇਸ ਤਰ੍ਹਾਂ ਵਾਕ ਤਿੰਨ ਤਰ੍ਹਾਂ ਦੇ ਹੁੰਦੇ ਹਨ। ਸਧਾਰਨ ਵਾਕ, ਜਿਸ ਵਾਕ ਵਿੱਚ ਕੇਵਲ ਇੱਕ ਹੀ ਕਿਰਿਆ ਹੁੰਦੀ ਹੈ ਉਸ ਨੂੰ ਸਧਾਰਨ ਵਾਕ ਕਹਿੰਦੇ ਹਨ। ਭਾਵ ਜਦੋਂ ਵਾਕ ਦਾ ਕਰਤਾ ਕੇਵਲ ਇੱਕ ਹੀ ਕੰਮ, ਇੱਕ ਕਰਮ ਕਰਦਾ ਹੈ, ਉਸ ਨੂੰ ਸਧਾਰਨ ਵਾਕ ਕਹਿੰਦੇ ਨੇ। ਜਿਵੇਂ ਤਾਰੇ ਚਮਕਦੇ ਹਨ, ਤਾਂ ਇੱਥੇ ਚਮਕਣਾ ਕਿਰਿਆ ਹੈ, ਇਸ ਵਾਕ ਵਿੱਚ ਇੱਕੋ ਹੀ ਕਿਰਿਆ ਹੈ, ਤਾਂ ਸਧਾਰਨ ਵਾਕ। ਸੰਯੁਕਤ ਵਾਕ, ਜਿਸ ਵਾਕ ਵਿੱਚ ਇੱਕ ਤੋਂ ਵੱਧ ਕਿਰਿਆਵਾਂ ਹੋਣ, ਭਾਵ ਵਾਕ ਦਾ ਕਰਤਾ ਇੱਕ ਤੋਂ ਜ਼ਿਆਦਾ ਕੰਮ ਕਰਦਾ ਹੋਵੇ ਅਤੇ ਜਿਸ ਵਾਕ ਵਿੱਚ ਦੋ ਜਾਂ ਦੋ ਤੋਂ ਵੱਧ ਸੁਤੰਤਰ ਵਾਕਾਂ ਜਾਂ ਉਪਵਾਕਾਂ ਨੂੰ ਸਮਾਨ ਯੋਜਕਾਂ ਨਾਲ ਜੋੜਿਆ ਜਾਵੇ, ਉਸ ਨੂੰ ਸੰਯੁਕਤ ਵਾਕ ਕਹਿੰਦੇ ਹਨ। ਭਾਵ ਇਸ ਵਿੱਚ ਜਿਹੜੇ ਦੋ ਸੁਤੰਤਰ ਵਾਕ ਹੁੰਦੇ ਨੇ, ਜਿਵੇਂ ਪ੍ਰਧਾਨ ਮੰਤਰੀ ਆਏ ਤੇ ਉਹਨਾਂ ਨੇ ਭਾਸ਼ਣ ਦਿੱਤਾ। ਦੋ ਵਾਕ ਨੇ, ਪ੍ਰਧਾਨ ਮੰਤਰੀ ਆਏ, ਉਹਨਾਂ ਨੇ ਭਾਸ਼ਣ ਦਿੱਤਾ, ਇਸ ਨੂੰ ਸਮਾਨ ਯੋਜਕ ਤੇ ਨਾਲ ਜੋੜਿਆ ਗਿਆ ਹੈ, ਤਾਂ ਇਹ ਸੰਯੁਕਤ ਵਾਕ ਦੀ ਉਦਾਹਰਨ ਹੈ। ਮਿਸ਼ਰਿਤ ਵਾਕ, ਜਿਸ ਵਾਕ ਵਿੱਚ ਇੱਕ ਮੁੱਖ ਵਾਕ ਤੇ ਇੱਕ ਅਧੀਨ ਵਾਕ ਹੋਵੇ, ਦੋਵੇਂ ਇੱਕ ਦੂਜੇ ਤੇ ਨਿਰਭਰ ਹੋਣ, ਉਸ ਨੂੰ ਮਿਸ਼ਰਿਤ ਵਾਕ ਕਹਿੰਦੇ ਹਨ। ਭਾਵ ਮਿਸ਼ਰਿਤ ਵਾਕ ਵਿੱਚ ਸੁਤੰਤਰ ਵਾਕ ਨਹੀਂ ਹੁੰਦੇ, ਸਗੋਂ ਇੱਕ ਵਾਕ ਦੂਸਰੇ ਵਾਕ ਦੇ ਅਧੀਨ ਹੁੰਦਾ ਹੈ, ਨਿਰਭਰ ਹੁੰਦਾ ਹੈ। ਜਿਵੇਂ ਬੱਚੇ ਖੁਸ਼ੀ ਨਾਲ ਨੱਚ ਰਹੇ ਹਨ ਕਿਉਂਕਿ ਉਹਨਾਂ ਨੇ ਮੈਚ ਜਿੱਤ ਲਿਆ। ਦੋ ਵਾਕ ਇੱਕ ਦੂਜੇ ਤੇ ਨਿਰਭਰ ਕਰ ਰਹੇ ਨੇ, ਬੱਚੇ ਖੁਸ਼ੀ ਨਾਲ ਨੱਚ ਰਹੇ ਹਨ, ਦੂਸਰਾ ਹੈ ਉਹਨਾਂ ਨੇ ਮੈਚ ਜਿੱਤ ਲਿਆ, ਵਿੱਚ ਕਿਉਂਕਿ ਅਧੀਨ ਯੋਜਕ ਨਾਲ ਇਹਨਾਂ ਨੂੰ ਜੋੜਿਆ ਗਿਆ ਹੈ, ਤਾਂ ਇਹ ਜਿਹੜਾ ਹੈ ਮਿਸ਼ਰਿਤ ਵਾਕ ਦੀ ਉਦਾਹਰਨ ਬਣਦੀ ਹੈ।
ਅਗਲੇ ਵਾਕ ਵਿੱਚ ਵਾਕ ਵਟਾਂਦਰਾ ਵੀਡੀਓ ਦੇ ਵਿੱਚ ਮੈਂ ਗੱਲਬਾਤ ਕਰਾਂਗੀ। ਕਿਰਪਾ ਕਰਕੇ ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।